Punjabi ਸਿੱਖਣ ਦਾ ਇੱਕ ਹੋਰ ਫਾਰਮੂਲਾ, ਜਿਨ੍ਹਾਂ ਨੂੰ ਹਿੰਦੀ ਆਂਦੀ ਹੈ, ਇਹ ਵੀ ਬਹੁਤ ਸੌਖਾ ਹੈ, ਬੜਾ ਧਿਆਨ ਦਿਓ। ਤੁਸੀਂ ਇੱਕ ਕਾਗਜ਼ ਦੇ ਉੱਤੇ ਐਵੇਂ ਲਿਖ ਸਕਦੇ ਹੋ ਜਾਂ ਤੁਸੀਂ ਇਹਦੀ ਫੋਟੋ ਖਿੱਚ ਲਓ। ਇੱਕ ਅੱਖਰ ਪੰਜਾਬੀ ਦਾ, ਹਿੰਦੀ ਦਾ, ਜਿਹੜਾ ਅੱਖਰ ਪੰਜਾਬੀ ਦਾ ਉਸੇ ਸਾਊਂਡ ਦਾ ਹਿੰਦੀ ਦਾ ਅੱਖਰ ਪਾ ਦੇਣਾ। ਜਿਵੇਂ ਊੜਾ ਊ ਦਾ ਸਾਊਂਡ ਦਿੰਦਾ ਊ, ਐੜਾ ਅ ਦਾ ਸਾਊਂਡ ਦਿੰਦਾ ਅ, ਕ ਖ ਗ, ਕੱਕਾ ਖੱਖਾ ਗੱਗਾ। ਠੀਕ ਹੈ, ਫਿਰ ਤੁਸੀਂ ਪ੍ਰੈਕਟਿਸ ਕਰਨੀ ਆ। ਪ੍ਰੈਕਟਿਸ ਬੜੀ ਆਸਾਨ। ਦੇਖੋ, ਜਿਵੇਂ ਹੁਣ ਤੁਸੀਂ ਆਪਾਂ ਇੱਥੇ ਇੱਕ ਵਰਡ ਲਿਖਦੇ ਆ, ਕੋਈ ਅੱਖਰ ਲਿਖਦੇ ਆ। ਜਿਵੇਂ ਮੈਂ ਇੱਥੇ ਲਿਖਦਾ, ਹਿੰਦੀ ਦੇ ਵਿੱਚ ਲਿਖਦਾ ਏ ਗ ਮ ਲਾ, ਗਮਲਾ। ਹਿੰਦੀ 'ਚ ਤੇ ਤੁਹਾਨੂੰ ਆ ਗਿਆ। ਜਦੋਂ ਤੁਸੀਂ ਇਹ ਸਾਹਮਣੇ ਰੱਖਿਆ ਹੋਏਗਾ ਤੇ ਤੁਸੀਂ ਕੀ ਕਰਨਾ, ਗੱਗੇ ਦੀ ਨਕਲ ਮਾਰੋ। ਕ ਖ ਗ ਗੱਗਾ, ਹਿੰਦੀ ਪੰਜਾਬੀ ਸੇਮ ਹੈ। ਇਹਦੇ ਨਾਲ ਸਾਨੂੰ ਨਾਲ ਦੀ ਨਾਲ ਨਾ ਯਾਦ ਵੀ ਹੁੰਦਾ ਜਾਏਗਾ, ਅੱਖਰ ਰਿਪੀਟ ਹੋਣਗੇ ਤੇ ਅੱਖਰ ਸਾਨੂੰ ਆ ਵੀ ਜਾਣਗੇ। ਫਿਰ ਤੁਸੀਂ ਦੇਖੋਗੇ ਮੰਮਾ, ਇਹ ਹਿੰਦੀ ਦਾ ਮ ਆ। ਹੁਣ ਤੁਸੀਂ ਹਿੰਦੀ ਦਾ ਮ ਦੇਖੋ ਕਿੱਥੇ ਹੈ, ਪ ਫ ਬ ਭ ਮ, ਇਹ ਵਾਲਾ ਨਕਲ ਮਾਰ ਕੇ ਤੁਸੀਂ ਇੱਥੇ ਲਿਖ ਲਓ ਮੰਮਾ। ਤੁਹਾਡੀ ਮੰਮੇ ਦੀ ਪ੍ਰੈਕਟਿਸ ਹੋ ਗਈ। ਅੱਗੇ ਲ, ਲ ਦੇ ਨਾਲ ਲੱਲਾ, ਸੇਮ ਨਕਲ ਮਾਰ ਕੇ ਲਿਖੋ ਤੁਸੀਂ, 2 ਦਿਨ, 4 ਦਿਨ, ਹਫਤਾ, 10 ਦਿਨ, ਕੋਈ ਗੱਲ ਨਹੀਂ, ਆ ਦੀ ਮਾਤਰਾ ਸੇਮ ਹੁੰਦੀ ਹੈ, ਗਮਲਾ। ਤੋ ਕੋਈ ਵੀ ਅੱਖਰ ਤੁਸੀਂ ਹਿੰਦੀ ਦਾ ਲਿਖੋਗੇ, ਯਾਦ ਰੱਖੋ ਇਹ ਆਪਾਂ ਬਿਨਾਂ ਮਾਤਰਾ ਵਾਲੇ ਕਰ ਰਹੇ ਹਾਂ, ਆ ਦੀ ਮਾਤਰਾ ਯੂਜ਼ ਕਰ ਰਹੇ ਹਾਂ ਕਿਉਂਕਿ ਸੇਮ ਹੈ ਹਿੰਦੀ ਪੰਜਾਬੀ। ਬਾਕੀ ਆਪਾਂ ਅੱਗੇ ਵੀ ਕਰਾਂਗੇ, ਬਾਕੀ ਮਾਤਰਾ ਨੂੰ ਲਿਖ ਕੇ ਆਪਾਂ ਹਿੰਦੀ ਤੋਂ ਪੰਜਾਬੀ ਕਿਵੇਂ ਕਰ ਸਕਦੇ ਹਾਂ। ਹੁਣ ਤੁਸੀਂ ਧਿਆਨ ਦਿਓ, ਜਿਵੇਂ ਆਪਾਂ ਲਿਖਦੇ ਹਾਂ ਬਿਨਾਂ ਮਾਤਰਾ ਵਾਲੇ ਸ਼ਬਦ, ਜਿਵੇਂ ਆਪਾਂ ਲਾ ਲਓ ਹਰਮਨ, ਹ ਰ ਮ ਨ, ਹਰਮਨ ਹਿੰਦੀ 'ਚ ਲਿਖ ਲਿਆ ਤੁਸੀਂ, ਹ ਦੇ ਨਾਲ ਹਾਹਾ ਚੱਕੋ, ਚਾਹੇ ਨਕਲ ਮਾਰ ਕੇ ਲਿਖ ਲਓ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਪ੍ਰੈਕਟਿਸ ਕਰ ਰਹੇ ਹਾਂ। ਰਾਰਾ, ਇਹ ਰਿਹਾ ਹਿੰਦੀ ਦਾ ਰ, ਉਹਦੇ ਨਾਲ ਦਾ ਰਾਰਾ ਚੁੱਕੋ, ਹਰਮਨ। ਇਸ ਤਰ੍ਹਾਂ ਤੁਹਾਨੂੰ ਪੰਜਾਬੀ ਲਿਖਣੀ ਬੜੇ ਆਸਾਨ ਤਰੀਕੇ ਆ ਜਾਵੇਗੀ। ਤੇ ਜੇ ਤੁਸੀਂ ਮਾਤਰਾ ਵਾਲੇ ਕਰਨੇ ਆ, ਜਿਵੇਂ ਸਿਪਾਹੀ, ਹਿੰਦੀ ਦੇ ਵਿੱਚ ਸਿਪਾਹੀ, ਇਹ ਹਿੰਦੀ 'ਚ ਲਿਖਿਆ ਜੀ ਸਿਪਾਹੀ, ਸਿਹਾਰੀ ਸੇਮ ਹੈ, ਛੋਟੀ ਕੀ ਮਾਤਰਾ, ਤੇ ਤੁਸੀਂ ਸੱਸਾ ਚੁੱਕੋ, ਇੱਥੋਂ ਦੇਖੋ ਸ ਪੱਪੇ ਨੂੰ ਕੰਨਾ, ਪਾ ਹੀ ਹਾਹਾ ਆ ਰਿਹਾ, ਹ ਦੇ ਨਾਲ ਹਾਹਾ ਲਿਖਿਆ ਹੋਇਆ, ਨਕਲ ਮਾਰੋ, ਕੋਈ ਗੱਲ ਨਹੀਂ।
ਆਪਾਂ ਸਿੱਖਣੀ ਓ ਹੈ, ਜਦੋਂ ਵਰਤਾਂਗੇ, ਦੇਖਾਂਗੇ, ਵਾਰ-ਵਾਰ ਰਿਪੀਟ ਕਰਾਂਗੇ ਤੇ ਸਾਨੂੰ ਪੰਜਾਬੀ ਆ ਜਾਏਗੀ। ਤਾਂ ਪੰਜਾਬੀ ਜ਼ਰੂਰ ਸਿੱਖੋ। ਇੱਕ ਹਫ਼ਤੇ ਦੇ ਵਿੱਚ ਤੁਸੀਂ 15 ਮਿੰਟ ਰੋਜ਼ ਦੇ ਲਾਓ, ਬੜਾ ਆਸਾਨ ਹੈ। ਜ਼ਿਆਦਾਤਰ ਕੀ ਹੁੰਦਾ ਜੀ, ਕਈ ਸੰਗਤ ਦੇ ਪ੍ਰਾਣੀ ਗ੍ਰੰਥੀ ਸਿੰਘ ਨਾਲ ਜਾਂ ਸਟਾਫ ਦੇ ਨਾਲ ਆ ਕੇ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਹਿੰਦੀ 'ਚ ਹੁਕਮਨਾਮਾ ਲਿਖੋ। ਤੇ ਇੱਕ ਬੰਦਾ ਕਹਿੰਦਾ ਜੀ ਅਸੀਂ ਇੱਕ ਸਾਲ ਤੋਂ ਕਹਿ ਰਹੇ ਹਾਂ ਵੀ ਸਾਡੀ ਗੱਲ ਨਹੀਂ ਮੰਨੀ ਜਾਂਦੀ, ਹਿੰਦੀ ਦੇ ਵਿੱਚ ਹੁਕਮਨਾਮਾ ਵੀ ਲਿਖੋ, ਅਸੀਂ ਪੜ੍ਹ ਸਕੀਏ। ਪਿਆਰ ਵਾਲਿਓ, ਤੁਸੀਂ ਇੰਨੇ ਸਾਲਾਂ ਤੋਂ ਹਿੰਦੀ 'ਚ ਹੁਕਮਨਾਮਾ ਪੜ੍ਹ ਰਹੇ ਹੋ ਜਾਂ ਪਾਠ ਕਰ ਰਹੇ ਹੋ, ਤੁਸੀਂ ਪੰਜਾਬੀ ਕਿਉਂ ਨਹੀਂ ਸਿੱਖ ਲੈਂਦੇ? ਪੰਜਾਬੀ ਸਿੱਖੋ, ਗੁਰਬਾਣੀ ਦਾ ਪਾਠ ਕਰੋ, ਬੜਾ ਆਸਾਨ ਹੈ, ਬੜਾ ਸੌਖਾ ਹੈ। ਸੋ ਇਸ ਗੱਲ ਦਾ ਤੁਸੀਂ ਧਿਆਨ ਦਿਓ। ਆਓ ਪੰਜਾਬੀ ਸਿੱਖੀਏ, ਪੜ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।